ਆਪ ਮੁਹਾਰੇ ਇਸ ਸੜਕ ਦਾ ਨਿਰਮਾਣ ਮੁੜ ਤੋਂ ਜਿਹੜਾ ਕੀਤਾ ਜਾ ਰਿਹਾ ਹੈ, ਪੈਚ ਵਰਕ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸਾਰਾ ਪ੍ਰੋਗਰਾਮ?
ਮੈਂ ਅਜੀਤ ਸਿੰਘ ਔਜਲਾ, ਫੌਜੀ ਕਲੋਨੀ ਤੋਂ। ਮੇਰਾ ਅਮੂਮਨ ਕਪੂਰਥਲੇ ਜਾਣ ਦਾ ਰੋਜ਼ ਹੀ ਸਬੱਬ ਬਣਦਾ, ਕਦੀ ਹਨੇਰੇ ਵੀ ਆਉਣਾ ਪੈਂਦਾ, ਜਾਨ ਤਰਾਹ ਤਰਾਹ ਕਰਦੀ ਹੁੰਦੀ ਹੈ। ਸਰਕਾਰਾਂ ਸਾਨੂੰ ਮਾਰਨ ਤੇ ਮਾਰਨ ਦਾ ਕੰਮ ਨਹੀਂ ਸਰਕਾਰਾਂ ਦਾ। ਐਡੇ ਵੱਡੇ ਡੂੰਘੇ ਟੋਏ ਔਰ ਸਾਰੀ ਸੜਕ ਦੇ ਉੱਪਰ ਕਿਤੇ ਵੀ ਲੰਘਣ ਨੂੰ ਥਾਂ ਨਹੀਂ, ਤੇ ਉੱਥੇ ਜਿਹੜਾ ਬੰਦਾ ਅਣਭੋਲ ਵੀ ਫਸ ਜਾਂਦਾ, ਉਹਨੂੰ ਤਾਂ ਪਤਾ ਹੀ ਕੁਛ ਨਹੀਂ, ਉਹਦੀ ਗੱਡੀ ਵੀ ਟੁੱਟੂ, ਆਪ ਵੀ ਮਰੂ, ਕਿਸੇ ਹੋਰ ਨੂੰ ਵੀ ਮਾਰੂਗਾ। ਸਰਕਾਰਾਂ ਨੇ ਇਹ ਕੰਮ ਧਿਆਨ 'ਚ ਨਹੀਂ ਲਿਆਂਦਾ ਔਰ ਲੋਕਾਂ ਨੂੰ ਦੇਖਿਆ, ਰੋਲਿਆ, ਕਿੰਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਨਹੀਂ ਸਮਝੀਆਂ। ਜੇ ਹੁਣ ਇਹ ਸੰਗਤ ਨੇ ਉਪਰਾਲਾ ਕੀਤਾ ਤੇ ਸਰਕਾਰ ਦਾ ਇਹਦੇ ਵਿੱਚ ਕੀ ਨੁਕਸਾਨ ਆ? ਅਸੀਂ ਆਪਣੇ ਲਈ ਰਾਹ ਨਹੀਂ ਬਣਾ ਸਕਦੇ? ਇਹ ਸਾਡਾ, ਜੇ ਅਸੀਂ ਆਪਣੇ ਰਾਹ ਨਹੀਂ ਬਣਾ ਸਕਦੇ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਰਾਹ ਬਣਾਉਣਾ ਪਹਿਲਾਂ ਸਾਡਾ ਮੁੱਖ ਕੰਮ ਆ ਆਪਣੇ ਲਈ, ਜਿਹੜਾ ਅਸੀਂ ਸਾਡੇ ਲਈ ਉਹ ਜਾਨ ਦਾ ਖੌਅ ਬਣਦੀ ਸੜਕ, ਅਸੀਂ ਉਹਨੂੰ ਸੁਧਾਰੀਏ ਨਾ। ਇਹਦੇ ਵਿੱਚ ਸਾਰਾ ਇਲਾਕਾ ਬਿਲਕੁਲ ਚਟਾਨ ਦੀ ਤਰ੍ਹਾਂ ਖੜਾ ਔਰ ਸਾਰਾ ਇਲਾਕਾ ਕੰਮ ਕਰ ਰਿਹਾ ਔਰ ਪੱਲਿਓਂ ਪੈਸੇ ਪਾ ਕੇ, ਸੰਗਤ ਪੈਸੇ ਪਾ ਕੇ ਇਹ ਸਾਰਾ ਕੰਮ ਕਰਾ ਰਹੀ ਆ, ਔਰ ਸਰਕਾਰਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ। ਖਾਸ ਕਰਕੇ ਜਿਹੜੇ ਆਪਣੇ ਆਪ ਨੂੰ ਲੀਡਰੀ ਚਮਕਾਉਣਾ ਚਾਹੁੰਦੇ ਆ, ਉਹਨਾਂ ਦਾ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਚੰਗੇ ਕੰਮਾਂ ਨੂੰ ਅਸੀਂ ਰੋਕ ਦਈਏ। ਇਹ ਉਹਨਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਲੋਕਾਂ ਦੀ ਭਲਾਈ ਕਰਨੀ ਚਾਹੀਦੀ ਆ, ਜੋ ਕਿ ਉਹ ਨਹੀਂ ਕਰ ਰਹੇ। ਜੋ ਨਹੀਂ ਕਰ ਰਹੇ, ਜੋ ਕਰਦੇ ਆ ਉਹਨੂੰ ਰੋਕ ਰਹੇ ਆ। ਸੰਗਤ ਕਰ ਰਹੀ ਆ, ਸੰਗਤ ਨੂੰ ਰੋਕ ਰਹੇ ਆ। ਇਹ ਬਹੁਤ ਨਿੰਦਣਯੋਗ ਕੰਮ ਹੈ ਸਰਕਾਰ ਦੇ ਬਿਹਾਫ ਤੇ, ਇਹ ਨਹੀਂ ਹੋਣਾ ਚਾਹੀਦਾ।
ਕਿੰਨੇ ਪਿੰਡਾਂ 'ਚ ਸੰਗਤ ਰਲ ਕੇ ਕੰਮ ਕਰ ਰਹੀ ਹੈ?
ਆ ਸਾਰਾ ਇਲਾਕਾ, ਇੱਕ ਪਿੰਡ ਨਹੀਂ, 50 ਪਿੰਡ ਹੋਣਗੇ।
ਆਪਣੇ ਪੱਲਿਓਂ ਕਰ ਰਹੇ ਹੋ?
ਇੱਕ ਮਿੰਟ, ਦੇਖੋ, ਬਾਬੇ ਦੀ ਨਗਰੀ ਆ, ਪੌਣੇ 15 ਸਾਲ ਗੁਰੂ ਨਾਨਕ ਸਾਹਿਬ ਇੱਥੇ ਰਹੇ ਆ। ਜੇ ਸਿੱਖੀ ਸ਼ੁਰੂ ਹੋਈ ਆ ਤਾਂ ਇੱਥੋਂ ਹੀ ਹੋਈ ਆ, ਇੱਥੋਂ ਹੀ ਹੋਈ ਆ। ਤੇ ਉਸ ਨਗਰੀ ਨੂੰ ਸਿਰਫ ਆਹ ਇਲਾਕਾ ਨਹੀਂ ਆਉਂਦਾ, ਬਹੁਤ ਦੂਰੋਂ ਦੁਰਾਡੋਂ ਆਉਂਦੇ ਆ। ਤੇ ਅਸੀਂ ਕੀ ਆਪਣੀ ਪਿਕਚਰ ਪੇਸ਼ ਕਰਦੇ ਆ, ਕੀ ਦੇਖਦੇ ਆ ਲੋਕ, ਤੇ ਉੱਥੇ ਨੂੰ ਕੋਈ ਰਾਹ ਖੜਾ ਵੀ ਨਹੀਂ ਹੁੰਦਾ।
ਵੇਖੋ, 4 ਦਿਨ ਪਹਿਲਾਂ ਅਸੀਂ ਢਢਵਿੰਡੀ ਤੋਂ ਜਿਹੜਾ ਕਪੂਰਥਲੇ ਨੂੰ ਰਾਹ ਜਾਂਦਾ, ਉਹਦੀ ਬਹੁਤ ਮਾੜੀ ਹਾਲਤ ਸੀ, ਉਹਦੀ ਮੁਰੰਮਤ ਪੈਚ ਵਰਕ ਚਾਲੂ ਕੀਤਾ। ਸੰਗਤ ਨੇ ਰਲ ਕੇ ਕੰਮ ਚਾਲੂ ਕੀਤਾ ਤੇ ਜਦੋਂ ਪੱਥਰ ਪੈ ਗਏ, ਉਹਦੇ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਆਪਦੀ ਸਰਕਾਰ ਦਾ ਜ਼ੋਰ ਵਿਖਾ ਕੇ ਤੇ ਕੱਲ੍ਹ ਕੰਮ ਬੰਦ ਕਰਾਇਆ।
ਤੇ ਅੱਜ ਸਾਰੀ ਸੰਗਤ ਜਿਨ੍ਹਾਂ ਨੇ ਇਹ ਸਾਰੀ ਸਮੱਗਰੀ ਇਕੱਠੀ ਕੀਤੀ ਆ, ਕਿਸੇ ਨੇ 500 ਪਾਇਆ, ਕਿਸੇ ਨੇ 5000 ਪਾਇਆ ਤੇ ਇਹ ਸੜਕ ਦਾ ਕੰਮ ਚਾਲੂ ਕੀਤਾ। ਬਹੁਤ ਵੱਡੀ ਸਮੱਸਿਆ ਸਾਰੇ ਇਲਾਕੇ ਦੀ ਆ ਕਿ ਢਢਵਿੰਡੀ ਤੋਂ ਲੈ ਕੇ ਜਿਹੜੀ RCF ਤੱਕ ਪੈਚ ਆ, ਇਹਦੇ ਚ 2-2 ਫੁੱਟ, 2.5-2.5 ਫੁੱਟ ਦੇ ਖੱਡੇ ਆ, ਲੋਕਾਂ ਦੇ ਐਕਸੀਡੈਂਟ ਹੁੰਦੇ ਆ। ਰਾਤ ਨੂੰ ਲੋਕ ਦੱਸਦੇ ਨਹੀਂ, ਜਦੋਂ ਗੱਡੀ ਬਹੁਤ ਹੌਲੀ ਹੁੰਦੀ ਆ, ਕਿਸੇ ਨੂੰ ਲੁੱਟ ਖੋਹਾਂ ਵੀ ਹੋਈਆਂ। ਸੋ ਜਾਨ ਮਾਲ ਦਾ ਨੁਕਸਾਨ ਸਾਰੇ ਇਲਾਕੇ ਦਾ ਹੋ ਰਿਹਾ। ਕੋਈ ਮਰੀਜ਼ ਹੋਵੇ, ਕੋਈ ਪ੍ਰੈਗਨੈਂਟ ਲੇਡੀ ਹੋਵੇ, ਪ੍ਰੈਕਟੀਕਲੀ ਉਹ ਇਸ ਰਾਹ ਤੇ ਨਹੀਂ ਆ ਸਕਦੀ, ਇੰਨਾ ਮਾੜਾ ਹਾਲ ਹੈ। ਸੋ ਅੱਜ ਸਾਰੀ ਸੰਗਤ ਇਕੱਠੇ ਹੋ ਕੇ ਲੱਗੀ ਆ ਇਸ ਰਾਹ ਨੂੰ ਬਣਾਉਣ ਦੇ ਉੱਤੇ ਤੇ ਮਾਲਕ ਕਿਰਪਾ ਕਰਨਗੇ ਗੁਰੂ ਨਾਨਕ ਪਾਤਸ਼ਾਹ, ਜਿਹੜੀ ਉਹਨਾਂ ਦੀ ਨਗਰੀ ਨੂੰ ਰਾਹ ਜਾਂਦਾ ਉਹ ਠੀਕ ਹੋਵੇ ਤੇ ਲੋਕ ਸਹੂਲਤ ਨਾਲ ਆ ਸਕਣ।
ਕਿੰਨੇ ਕਿਲੋਮੀਟਰ ਸੜਕ ਹੈ ਇਹ ਜਿਹੜੀ ਬਣੀ ਹੋਈ?
ਦੇਖੋ, ਇੱਥੋਂ ਅਪਰੋਕਸੀਮੇਟਲੀ 10 ਕੁ ਕਿਲੋਮੀਟਰ ਏਰੀਆ ਬਣਦਾ। ਇਹ ਨੈਸ਼ਨਲ ਹਾਈਵੇ 'ਚ ਸੜਕ ਅਪਰੂਵ ਹੋਈ ਹੋ ਆ, ਫੋਰ ਲੇਨਿੰਗ ਹੋਣੀ ਆ, ਪਰ ਉਹ ਟਾਈਮ ਡਿਲੇ ਹੋ ਗਈ, ਹੋ ਨਹੀਂ ਪਾਈ। ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਸ ਸੜਕ ਦੀ ਮੁਰੰਮਤ ਕਰਾਉਂਦੀ ਤਾਂ ਕਿ ਲੋਕ ਇਸ ਸੜਕ ਤੇ ਆ ਸਕਦੇ। ਸਰਕਾਰਾਂ ਨੂੰ ਬਹੁਤ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ ਸਾਡੇ ਇਲਾਕੇ ਦੀ। ਫਿਰ
ਕਾਰਨ ਕੀ ਰਿਹਾ, ਇੰਨੀ ਦੇਰ ਹੋ ਗਈ ਸੜਕ ਜਿਹੜੀ ਬਣ ਨਹੀਂ ਪਾਈ?
ਵੇਖੋ, ਇਸ ਚੀਜ਼ ਦਾ ਜਵਾਬ ਤੇ ਸਰਕਾਰ ਹੀ ਦੇ ਸਕਦੀ ਆ, ਜਿਨ੍ਹਾਂ ਨੇ ਟੈਂਡਰ ਲਾਏ, ਨਹੀਂ ਲਾਏ, ਸਹੀ ਟਾਈਮ ਤੇ ਨਹੀਂ ਲਾਏ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਈ। ਹੁਣ ਇਹ ਚੋਣ ਜਾਬਤਾ 45 ਦਿਨ ਚੱਲਣਾ, ਤੇ ਕੀ 45 ਦਿਨ ਲੋਕ ਆਪਦੀ ਲਾਈਫ ਜੀ ਜਾਨ ਰਿਸਕ ਤੇ ਲਾ ਕੇ ਥੋੜ੍ਹੋ ਰਹਿਣਗੇ, ਅਸੀਂ ਲੋਕ ਮਾਰਨੇ ਨਹੀਂ। ਤੇ ਮੇਰਾ ਬਤੌਰ ਸਾਰੇ ਇਲਾਕੇ ਨੇ ਇਹ ਜ਼ਿੰਮੇਵਾਰੀ ਚੱਕੀ ਆ ਤੇ ਇਲਾਕਾ ਇਕੱਠੇ ਹੋ ਕੇ ਇਸ ਜ਼ਿੰਮੇਵਾਰੀ ਨੂੰ ਪੂਰਾ ਕਰ ਰਿਹਾ।
ਰਾਣਾ ਜੀ, ਚੋਣ ਕਮਿਸ਼ਨ ਐਕਸ਼ਨ ਲੈਣ ਦੀ ਤਿਆਰੀ ਤੇ ਕੀ ਕਰ ਰਹੇ ਹੋ?
ਉਹ ਵੀਰ, ਮੇਰੇ ਤੇ ਤਾਂ ਐਕਸ਼ਨ ਪਹਿਲਾਂ ਬੰਨਾਂ ਵਾਲੇ ਵੀ ਹੋਏ ਸੀ, ਉਹਦੀ ਵੀ ਕੋਈ ਪਰਵਾਹ ਨਹੀਂ। ਜਿੱਥੇ ਜਿੱਥੇ ਇਲਾਕੇ ਨੂੰ ਲੋੜ ਪਊਗੀ, ਉੱਥੇ ਉੱਥੇ ਆਪਣੇ ਇਲਾਕੇ ਦੇ ਨਾਲ ਡਟ ਕੇ ਖੜਾ ਹੋਊਂਗਾ। ਤੇ ਮੈਂ ਇੱਕ ਪ੍ਰੈਕਟੀਕਲੀ ਹੋਰ ਗੱਲ ਦੱਸ ਦਿਆਂ, ਧੱਕਾ ਜਿੰਨਾ ਮਰਜ਼ੀ ਕਰ ਲਵੇ ਸਰਕਾਰ, ਮੈਂ ਆਉਣਾ ਨਹੀਂ ਸੀ ਇੱਥੇ, ਪਰ 2 ਦਿਨ ਤੋਂ ਜਿਹੜੇ ਲੋਕ ਕੰਮ ਕਰ ਰਹੇ ਸੀ ਉਹਨਾਂ ਨੂੰ ਭਜਾਇਆ ਗਿਆ ਤੇ ਫਿਰ ਸੰਗਤ ਆ ਕੇ ਅੱਜ ਖੜੀ ਹੋ ਗਈ ਕੰਮ ਕਰਾਉਣ ਦੀ। ਜਿੱਥੇ ਤੇ ਧੱਕੇ ਦੀ ਗੱਲ ਹੈ, ਨਾ ਰਾਣਾ ਪਹਿਲਾਂ ਕਦੇ ਡਰਿਆ, ਆਪਦੇ ਇਲਾਕੇ ਨਾਲ ਡਟ ਕੇ ਖੜਾ ਹੋਊਗਾ। ਸੱਜਣ ਸਿੰਘ ਚੀਮਾ ਜੋ ਕੰਮ ਧੱਕੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀਆਂ ਅੱਖਾਂ ਪਾਟੀਆਂ, ਆਉਂਦਾ ਨਹੀਂ ਸੁਲਤਾਨਪੁਰ, ਇਹਨੂੰ ਦੀਂਹਦਾ ਨਹੀਂ ਵੀ ਰਾਹ ਖਰਾਬ ਆ। ਬੰਨ੍ਹ ਵੇਲੇ ਤਾਂ ਰਾਣੇ ਤੇ ਪਰਚਾ ਕਰ ਦਿਓ, ਬੰਨ੍ਹ ਵੱਢਣ ਨਹੀਂ ਦੇਣਾ। ਅੱਜ ਸੜਕ ਬਣਾਉਣ ਲੱਗੇ ਆ ਤਾਂ ਸੜਕ ਨਹੀਂ ਬਣਨ ਦੇਣੀ। ਇਲਾਕੇ ਦੇ ਲੋਕਾਂ ਦੀ ਮੰਗ ਹੈ, ਜਿੱਥੇ ਦੀ ਚੋਣ ਜਾਬਤੇ ਦੀ ਗੱਲ ਹੈ। ਵੀਰ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਇਹ ਸੜਕ ਕਿਸੇ ਸਰਕਾਰੀ ਖਜ਼ਾਨੇ ਚੋਂ ਨਹੀਂ ਬਣ ਰਹੀ, ਨਾ ਸਰਕਾਰ ਦਾ ਰੁਪਈਆ ਲੱਗ ਰਿਹਾ। ਸੰਗਤ ਇਕੱਠੇ ਹੋ ਕੇ ਆਪਦੇ ਪੈਸੇ ਇਕੱਠੇ ਕਰਕੇ, ਇਹ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰਕੇ ਹਰੇਕ ਜ਼ਿਮੀਂਦਾਰ ਨੇ ਕਣਕ ਦੇ ਕਿੱਲੇ ਚੋਂ ਕਿਸੇ ਨੇ 500 ਰੁਪਇਆ ਪਾਇਆ, ਕਿਸੇ ਨੇ 1000 ਪਾਇਆ, ਕਿਸੇ ਨੇ 200 ਪਾਇਆ, ਉਹ ਇਕੱਠੇ ਕਰਕੇ ਇਹ ਸੜਕ ਬਣਾਈ ਜਾ ਰਹੀ ਆ। ਤੇ ਇਹਦੇ ਤੇ ਚੋਣ ਜਾਬਤਾ ਨਹੀਂ ਲੱਗਦੀ, ਕਿਉਂਕਿ ਨਾ ਤੇ ਇਹਨਾਂ ਚੋਂ ਬਣਾਉਣ ਵਾਲਿਆਂ ਚੋਂ ਕੋਈ ਪੋਲੀਟੀਕਲ ਪਾਰਟੀ ਆ ਤੇ ਨਾ ਹੀ ਕੋਈ ਕੈਂਡੀਡੇਟ ਹੈ ਇਹਨਾਂ ਚੋਂ ਕੋਈ ਖੜਾ। ਇਹ ਆਪਦੀ ਲੋੜ ਦੇ ਲਈ, ਆਪਦੇ ਇਲਾਕੇ ਦੀ ਲੋੜ ਲਈ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਚਾਉਣ ਵਾਸਤੇ ਇਹ ਸੜਕ ਬਣਾਈ ਜਾ ਰਹੀ ਹੈ।
ਵਿਰੋਧੀ ਵਿਰੋਧ ਕਿਉਂ ਕਰ ਰਹੇ ਜੀ? ਵਿਰੋਧੀ ਪਾਰਟੀਆਂ ਵਿਰੋਧ ਕਿਉਂ ਕਰ ਰਹੀਆਂ?
ਵਿਰੋਧੀ ਪਾਰਟੀਆਂ ਨੂੰ ਚਾਹੀਦਾ ਨਹੀਂ ਵਿਰੋਧ ਕਰਨਾ, ਉਹਨਾਂ ਦਾ ਕੰਮ ਢਾਈਆਂ ਸਾਲਾਂ 'ਚ ਲੋਕਾਂ ਦੇ ਕੰਮਕਾਰ ਕਰਨ ਦਾ। ਇਹ ਖੱਡੇ।
ਇੱਕ ਪਾਸੇ ਝੂਠ, ਫਰੇਬ, ਬੇਈਮਾਨੀ, ਧੋਖਾਧੜੀ, ਇਹੋ ਜਿਹੀ ਰਾਜਨੀਤੀ ਹੈ ਤੇ ਦੂਜੇ ਪਾਸੇ ਜਿਹੜੀ ਹੈ ਸਿਆਸਤ ਜਿਹੜੀ ਹੈ, ਸਾਫ਼ ਸੁਥਰੀ ਸਿਆਸਤ, ਸਪਸ਼ਟ ਜਿਹੜੀ ਹੈ ਸਿਆਸਤ ਉਹ ਹੈ। ਇਹ ਜਿਹੜਾ ਫੋਰ ਲੇਨਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ, ਪਰ ਇਹਦੇ ਵਿੱਚ ਇੱਕ ਇਹ ਹੁੰਦਾ ਹੈ ਕਿ ਲੋਕਾਂ ਨੂੰ ਤਕਲੀਫ ਸੀਗੀ। ਇਹਦੇ ਫਰਵਰੀ 'ਚ ਟੈਂਡਰ ਹੋ ਚੁੱਕੇ ਨੇ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਸ ਵੇਲੇ ਮੈਂ ਅਪਰੋਚ ਕਰਕੇ ਤੇ ਮੈਂ ਕਿਹਾ ਸੀਗਾ ਕਿ ਇਹਨੂੰ ਐਮਰਜੈਂਸੀ ਵਰਕ ਕਰਕੇ ਤੇ ਇਹਨੂੰ ਰਿਪੇਅਰ ਕਰ ਦਿੱਤਾ ਜਾਵੇ ਤੇ ਉਹਦੇ ਟੈਂਡਰ ਵੀ ਪਾਸ ਹੋ ਗਏ ਨੇ, ਇਹ ਕੰਮ ਹੋਣਾ ਸੀਗਾ। ਤੇ ਪਰ ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਸਿਆਸੀ ਪਰਿਵਾਰ ਹੈ, ਸਿਆਸੀ ਲਾਹੇ ਲੈਣ ਲਈ ਇਹ ਪਰਿਵਾਰ ਜਿਹੜਾ ਹੈ, ਇਹ ਮਸ਼ਹੂਰ ਹੈ। ਸੋ ਇਸ ਕਰਕੇ ਜੋ ਇਹ ਕਹਿ ਰਿਹਾ ਤੇ ਮੈਂ ਸਮਝ ਨਹੀਂ ਮੈਨੂੰ ਆਉਂਦੀ ਮੈਂ ਕਿਸ ਕਰਕੇ ਰੁਕਾਵਟ ਪਾਵਾਂਗਾ। ਕੋਈ ਬੰਦਾ ਇੱਕ ਕਹਿ ਦੇ, ਕੋਈ ਅਫਸਰ ਕਹਿ ਦੇ ਕਿ ਮੈਂ ਰੁਕਾਵਟ ਪਾਈ ਹੈ, ਮੈਂ ਉੱਥੇ ਗਿਆ ਵਾਂ, ਬੰਦਾ ਭੇਜਿਆ, ਕੋਈ ਗੱਲ ਕੀਤੀ ਹੈ। ਔਰ ਜਿਹੜੇ ਬੰਦੇ ਮੈਨੂੰ ਲਿੰਕ ਭੇਜਿਆ, ਮੈਂ ਸੁਣ ਰਿਹਾ ਸੀਗਾ, ਉਹ ਲਾਈਵ ਹੋਏ ਨੇ ਬੰਦੇ, ਉਹਦੇ ਪਿੱਛੇ ਬੰਦੇ ਕਹਿ ਰਹੇ ਨੇ ਕਿ ਰਾਣਾ ਜੀ ਦਾ ਨਾਂ ਲਓ, ਰਾਣਾ ਜੀ ਦਾ ਨਾਂ ਲਓ। ਸੋ ਇਹੋ ਜਿਹੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਇਹ ਸਿਰਫ ਤੇ ਸਿਰਫ ਹੁਣ ਜਦੋਂ ਇਲੈਕਸ਼ਨ ਆ ਗਈ ਹੈ ਤੇ ਇਹਨੂੰ ਯਾਦ ਆ ਗਿਆ ਕਿ ਕਿਸ ਤਰ੍ਹਾਂ ਦਾ ਇਹ ਜਿਹੜੀ ਹੈ ਹੁਣ ਕੱਲ੍ਹ ਨੂੰ ਲੋਕਾਂ 'ਚ ਜਾਣਾ ਹੈ ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਮੈਂ ਇੱਥੇ ਪੀਜੀਆਈ ਤੋਂ ਡਾਕਟਰ ਲੈ ਕੇ ਆਉਂਗਾ, 5-5 ਮਰਲੇ ਦੇ ਪਲਾਟ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਤੇ ਉਹ ਸਾਰੇ ਜਿਹੜੇ ਨੇ ਕਦੇ ਉਹਨਾਂ ਵੱਲ ਤੇ ਕਦੇ ਹੋ ਹੀ ਨਹੀਂ ਸਕਦਾ। ਤੇ ਦੇਖੋ, ਦੂਸਰੀ ਹੈਰਾਨਗੀ ਦੀ ਗੱਲ, ਇੱਕ ਪਾਸੇ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੀਆਂ, ਪੁਰਾਣੀਆਂ ਪ੍ਰੈਸ ਕਾਨਫਰੰਸ ਦੀਆਂ ਜਿਹੜੀਆਂ ਫੁਟੇਜ ਉਹ ਕਢਾ ਲਵੋ ਤੁਸੀਂ, ਉਹਦੇ ਵਿੱਚ ਇਹ ਬੰਦਾ ਕਹਿ ਰਿਹਾ ਜੀ ਮੈਂ ਫੋਰ ਲੇਨ ਸੜਕ ਬਣਵਾ ਦੇਣੀ ਹੈ ਡਡਵਿੰਡੀ ਤੱਕ ਔਰ ਡਡਵਿੰਡੀ ਤੋਂ ਲੈ ਕੇ ਕਪੂਰਥਲੇ ਤੱਕ, ਮੈਂ ਸਟੇਡੀਅਮ ਬੜਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਬਣਾ ਦੇਣਾ, ਮੈਂ ਸੀਵਰੇਜ ਦਾ ਕੰਮ ਕਰਾ ਦੇਣਾ, ਮੈਂ ਫਲਾਣਾ ਕਰਾ ਦੇਣਾ, ਮੈਂ ਉਹ ਕਰਾ ਦੇਣਾ। ਤੇ ਦੂਜੇ ਪਾਸੇ ਇਹ ਕਹਿ ਰਹੇ ਨੇ ਵੀ ਸਰਕਾਰ ਦੇ ਕੰਨ 'ਚ ਜੂੰ ਨਹੀਂ ਸਰਕੀ, ਸਰਕਾਰ ਜਿਹੜੀ ਇਹ ਕੰਮ ਨਹੀਂ ਕਰਾ ਰਹੀ ਹੈ, ਇਸ ਕਰਕੇ ਰਾਣਾ ਸਾਹਿਬ ਆਪਣੇ ਕੋਲੋਂ ਕਰਾ ਰਹੇ। ਸੋ ਇਹਨਾਂ ਇਲੈਕਸ਼ਨ ਲੜਨੀ ਹੈ, ਇਹਨਾਂ ਨੂੰ ਬੌਂਦਲੇ ਪਏ ਆ, ਲੋਕ ਮੂੰਹ ਨਹੀਂ ਲਾਉਂਦੇ। ਲੋਕ ਜਿਹੜੇ ਨੇ ਹੁਣ ਇਹ ਸਮਝ ਗਏ ਨੇ ਇਹਨਾਂ ਦੀਆਂ ਚੂੰ ਚਲਾਕੀਆਂ, ਕਿਉਂਕਿ ਜੋ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਧਾਂਦਲੀਆਂ ਕੀਤੀਆਂ, 15-1500 ਰੁਪਈਆ ਵੱਡਿਆਂ ਬੰਦਿਆਂ ਨੂੰ, ਪਤਾ ਨਹੀਂ ਕਿੰਨਿਆਂ ਨੂੰ ਲੱਖਾਂ ਰੁਪਈਏ ਵੰਡ ਕੇ, ਨਸ਼ੇ ਵੰਡ ਕੇ, ਚਿੱਟਾ, ਗੋਲੀਆਂ, ਗੰਦੀ ਸ਼ਰਾਬ ਵੰਡ ਕੇ ਇਲੈਕਸ਼ਨ ਜਿੱਤੀ ਨਹੀਂ, ਇਲੈਕਸ਼ਨ ਲੁੱਟੀ ਸੀਗੀ। ਔਰ ਦੂਸਰਾ ਇਹਨਾਂ ਦਾ ਕਿਰਦਾਰ ਜਿਹੜਾ, ਮੈਂ ਪਰਸੋਂ ਚੌਥੇ ਦਾ ਬਿਆਨ ਸੁਣ ਰਿਹਾ ਸੀਗਾ, ਲੋਕਾਂ ਨਾਲ ਵਾਅਦਾ ਕਰ ਰਿਹਾ ਕਿ ਜੇ ਮੈਂ ਪਾਰਲੀਮੈਂਟ ਇਲੈਕਸ਼ਨ ਲੜਿਆ ਤੇ ਇੱਥੋਂ ਗਿਆ ਤੇ ਮੇਰੇ ਪਰਿਵਾਰ ਦਾ ਬੰਦਾ ਹੀ ਇੱਥੋਂ ਲੜੂਗਾ। ਕੀ ਗੱਲ, ਹੋਰ ਸਾਰੇ ਕਿੱਥੇ ਚਲੇ ਗਏ ਨੇ? ਕੋਈ ਬੰਦਾ ਹੀ ਹੈ ਨਹੀਂ ਹੈ ਸੁਲਤਾਨਪੁਰ ਹਲਕੇ ਦੇ ਵਿੱਚ? ਇਹਦੇ ਪਰਿਵਾਰ ਦੇ ਹੀ ਆਉਣਗੇ? ਹੈਂ, ਇਹਨਾਂ ਦੇ ਪਰਿਵਾਰ ਨੇ ਠੇਕਾ ਲਿਆ ਵੀ ਅਸੀਂ ਰਾਜਨੀਤੀ ਦੇ ਵਿੱਚ ਐਮਐਲਏ, ਚੇਅਰਮੈਨੀਆਂ, ਸਾਰਾ ਕੁਝ ਸਾਨੂੰ ਹੀ ਮਿਲੇ, ਅਸੀਂ ਬਣਨਾ, ਐਮਪੀ ਬਣਨਾ, ਮਿਨਿਸਟਰ ਬਣਨਾ। ਔਰ ਦੇਖੋ, ਇਹਨਾਂ ਦੇ ਹੁਣ ਜਿੱਦਾਂ ਕੋਈ ਕਿਤੇ ਭੇਜ ਦਿੰਦੇ ਨੇ, ਕੋਈ ਕਿਤੇ ਭੇਜ ਦਿੰਦੇ ਨੇ ਵੀ ਤੂੰ ਫਲਾਣੀ ਜਗ੍ਹਾ ਤੋਂ ਇਲੈਕਸ਼ਨ, ਮੈਨੂੰ ਤੇ ਲੱਗਦਾ ਉਹ 26 ਕਰੋੜੀਆ ਬਹਾਦਰ ਜਿਹੜਾ, ਉਹ ਵੀ ਇੱਥੇ ਇਲੈਕਸ਼ਨ ਉਹ ਲੜ ਸਕਦਾ। ਹੋਰ ਕੋਈ ਬੰਦਾ ਨਾ ਹੋਇਆ ਨਾ, ਇਹਨਾਂ ਦੇ ਪਰਿਵਾਰ ਦਾ ਨਾ ਬਚਿਆ, ਤੇ ਉਹ 26 ਕਰੋੜੀਆ ਬਹਾਦਰ ਜਿਹੜਾ ਉਹ ਵੀ ਇੱਥੇ ਲੜ ਸਕਦਾ। ਸੋ ਐਦਾਂ ਦੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਬਾਕੀ ਇੱਕ ਗੱਲ ਹੈ ਕਿ ਇਹ ਸਾਡੇ ਕੁਛ ਬੰਦੇ ਜਿਹੜੇ ਨੇ, ਕੁਛ ਆ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਉਹ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਪਾਉਣ ਲੱਗ ਜਾਂਦੇ ਨੇ, ਪੈਸੇ ਪੂਹੇ ਲੈ ਕੇ ਕਰਦੇ, ਖਰੀਦ ਲੈਂਦੇ, ਪੈਸੇ ਵਾਲੇ ਬੰਦੇ ਆ। ਔਰ ਪੈਸੇ ਕਿੱਦਾਂ ਕਮਾਏ ਸਾਰੀ ਦੁਨੀਆ ਨੂੰ ਪਤਾ ਹੈ, ਕਿੱਦਾਂ ਪੈਸੇ ਕਮਾਏ ਇਹਨਾਂ ਬੰਦਿਆਂ ਨੇ। ਤੇ ਇਹ ਪੈਸੇ ਵਾਲੇ ਬੰਦੇ ਆ, ਇਹ ਖਰੀਦ ਸਕਦੇ ਆ ਬੰਦਿਆਂ ਨੂੰ, ਮੇਰੇ ਖਿਲਾਫ ਪ੍ਰਚਾਰ ਕਰ ਸਕਦੇ ਆ। ਦੇਖੋ, ਇਹਨਾਂ ਨੇ ਮਤਾਬਗੜ੍ਹ ਬਣਾਏ, ਇਹਨਾਂ ਨੇ ਬੂਟਾਂ ਬਣਾਏ, ਇਹਨਾਂ ਨੇ ਨਵਾਂ ਭੱਠੇ ਬਣਾਏ ਤੇ ਸੱਜਣ ਸਿੰਘ ਚੀਮਾ ਨੇ ਦਬੂਲੀਆਂ ਵਰਗੇ ਖੜੇ ਕੀਤੇ, ਪਲੇਅਰ ਪੈਦਾ ਕੀਤੇ, ਸਟੇਡੀਅਮ ਦੇ ਵਿੱਚ ਪਲੇਅਰਾਂ ਨੂੰ ਲਿਆਉਂਦੇ ਆ, ਗਰਾਊਂਡਾਂ 'ਚ ਪਲੇਅਰਾਂ ਨੂੰ ਲਿਆਉਂਦੇ ਆ। ਸੋ ਇਸ ਕਰਕੇ ਸਾਡਾ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਬਾਕੀ ਪੈਸੇ ਦਾ ਕੀ ਹੈ, ਪੈਸੇ ਤੇ ਬੜੇ ਹੁੰਦੇ ਆ, ਕਈਆਂ ਕੋਲ ਹੁੰਦੇ ਆ, ਸਮਝ ਹੀ ਗਏ ਹੋਣੇ ਤੁਸੀਂ। ਪੈਸੇ ਦੀ ਕੋਈ ਅਹਿਮੀਅਤ ਨਹੀਂ ਸਾਡੇ, ਇਹਦਾ ਕੋਈ ਮੁਕਾਬਲਾ ਹੀ ਨਹੀਂ ਸਾਡੇ ਨਾਲ। ਇੱਕ ਪਾਸੇ ਗੰਦੀ ਘਟੀਆ ਸੋਚ ਹੈ, ਦੂਜੇ ਪਾਸੇ ਪੋਜ਼ਿਟਿਵ ਸੋਚ ਹੈ। ਸੋ ਇਹ ਜੋ ਬੋਲਦਾ ਬੋਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਔਰ ਇਹ ਸਾਬਤ ਕਰ ਦੇਵੇ, ਦੋ ਗੱਲਾਂ ਤੇ ਮੈਂ ਗਰੰਟੀ ਲੈਣਾ, ਇਹ ਸਾਬਤ ਕਰ ਦੇ ਮੈਂ ਰੁਕਾਵਟ ਪਾਈ ਹੈ, ਮੈਂ ਸਿਆਸਤ ਛੱਡ ਦੂੰਗਾ। ਸੱਚੇ ਮਨੋਂ ਕਹੇ, ਸੱਚ ਬੋਲੇ, ਝੂਠੇ ਤੇ ਬੰਦੇ ਖੜੇ ਕਰ ਲੂ 500 ਏ। ਤੇ ਦੂਸਰੀ ਗੱਲ, ਜਿੰਨਾ ਕੋ ਇਹ ਮੇਰੇ ਖਿਲਾਫ ਕਰਪਸ਼ਨ ਦੇ ਚਾਰਜ ਲਾ ਕੇ ਰੌਲਾ ਪਵਾਉਂਦਾ, ਕਰਪਸ਼ਨ ਦਾ ਇੱਕ ਪੈਸਾ ਸਾਬਤ ਕਰ ਦਿਓ, ਰਾਜਨੀਤੀ ਛੱਡ ਕੇ ਚੱਲ ਜਾਊਂਗਾ। ਮੈਨੂੰ ਇਸ ਇਲਾਕੇ 'ਚ ਲੋਕ ਜਲੀਲ ਕਰਕੇ ਕੱਢਣ ਜੇ ਇੱਕ ਪੈਸਾ ਸਾਬਤ ਕਰ ਦੇਣ। ਬਾਕੀ ਇਹਦੇ ਕੋਲ ਪਾਵਰ ਹੈ, ਤਾਕਤ ਹੈ, ਸੋਸ਼ਲ ਮੀਡੀਆ, ਪੈਸੇ ਦੇ ਦੇ ਕੇ ਜੋ ਮਰਜ਼ੀ ਬੱਲੇ ਬੱਲੇ ਕਰਵਾਈ ਜਾਏ। ਉਸ ਪਾਸਿਓਂ ਪੈਸੇ ਨੂੰ ਸਾਡਾ ਕੋਈ ਇਹਨਾਂ ਦਾ ਮੁਕਾਬਲਾ ਨਹੀਂ, ਇਹ ਬਹੁਤ ਵੱਡੇ ਬੰਦੇ ਆ। ਪਰ ਦੂਜੇ ਪਾਸੇ ਗੂਗਲ ਕਰੋ, ਰਾਣੇ ਦੇ ਘਪਲੇ ਨਿਕਲਣਗੇ। ਗੂਗਲ ਕਰੋ, ਸੱਜਣ ਸਿੰਘ ਚੀਮਾ ਦੇ ਨਿਕਲਣਗੇ ਕਿ ਇਹ ਇੰਡੀਆ ਦੇ ਅੱਜ ਤੱਕ ਦੇ 5 ਬੈਸਟ ਪਲੇਅਰਾਂ 'ਚ ਰਿਹਾ, ਇਹ 10 ਲੈਜੈਂਡਸ ਆਫ ਇੰਡੀਅਨ ਬਾਸਕਟਬਾਲ 'ਚ ਰਿਹਾ, ਮਹਾਰਾਜਾ ਰਣਜੀਤ ਸਿੰਘ, ਅਰਜਨਾ ਅਵਾਰਡ, ਇਹ ਕੁਝ ਨਿਕਲੇਗਾ। ਬੱਚਿਆਂ ਨੂੰ ਖੇਡਾਂ 'ਚ ਲੈ ਕੇ ਆਉਂਦਾ ਹੈ। ਬੜੀ ਬੜੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਪੈਦਾ ਕੀਤੀਆਂ ਨੇ, ਇਹ ਮੇਰਾ ਕੀ ਮੁਕਾਬਲਾ ਕਰ ਲੂਗਾ? ਬਹੁਤ ਬਹੁਤ ਧੰਨਵਾਦ।